ਬਚਪਨ ਤੋਂ ਇਹ ਬੋਲ ਨਹੀਂ ਸਕਦਾ ਸੀ, ਨਾ ਇਹਨੂੰ ਸੁਣਦਾ ਸੀ।
ਠੀਕ ਹੈ ਜੀ। ਇਲਾਜ ਬਾਰੇ ਕੋਈ ਇਦਾਂ ਨਹੀਂ ਜਾਣਕਾਰੀ ਲਈ ਕਿਤੇ ਵੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਗਿਆਨਾਂ ਤੋਂ ਵੀ ਪੁੱਛਿਆ, ਉਹ ਕਹਿੰਦੇ ਨਹੀਂ ਬੋਲ ਨਹੀਂ ਸਕਦੇ।
ਚਰਨ ਸਿੰਘ ਵੀ ਨਾਲ ਹੀ ਕਦੋਂ ਦਾ ਕੰਮ ਕਰਨ ਲੱਗ ਗਿਆ ਇਹ?
ਤਕਰੀਬਨ ਇਹਨੂੰ ਵੀ 8 ਸਾਲ ਹੋ ਹੀ ਗਏ ਸਾਡੇ ਨਾਲ ਹੀ ਕੰਮ ਕਰਦੇ ਨੇ। ਮੋਬਾਈਲ ਤੇ ਆਪਦੇ ਜੇ ਕਿਸੇ ਭੈਣ ਭਾਈ ਨਾਲ ਗੱਲ ਕਰ ਰਹੇ ਆ, ਫੋਨ ਆ ਗਿਆ, ਫੋਨ ਤੇ ਆਪਦੇ ਗੱਲਬਾਤ ਕਰ ਲੈਂਦੇ ਨੇ।
ਗੈਰਹਾਜ਼ਰੀ ਵਿੱਚ ਸਾਰਾ ਕੰਮ ਕਰ ਲੈਂਦੇ ਆ ਪੂਰਾ ਐਨ?
ਹਾਂਜੀ, ਪੂਰਾ ਕੰਮ ਕਰਦੇ ਆ, ਸਾਡੀ ਦੁਕਾਨ ਸੰਭਾਲਦਾ ਆਪ।
ਜ਼ਿੰਦਗੀ ਆ ਜਿਹੜੀ ਨਸ਼ਿਆਂ ਦੇ ਰਾਹ ਕਈ ਨੌਜਵਾਨ ਸਾਡੇ ਪਾਈ ਬੈਠੇ ਨੇ, ਉਹ ਸਾਡੇ ਇਸ ਵੀਰ ਚਰਨ ਸਿੰਘ ਵੱਲ ਜ਼ਰੂਰ ਦੇਖ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਤੇ ਸਥਿਤ ਅੱਡਾ ਰਤਨ ਜੋਧਾਂ ਦੇ ਵਿੱਚ ਮੌਜੂਦ ਹਾਂ। ਸ਼ਹੀਦ ਭਗਤ ਸਿੰਘ ਦੀ ਯਾਦ ਵਿੱਚ ਬਣੀ ਯਾਦਗਾਰ ਦੇ ਵਿੱਚ, ਜਿੱਥੇ ਉਹਨਾਂ ਦਾ ਸੁੰਦਰ ਸਰੂਪ ਲੱਗਿਆ ਹੋਇਆ, ਉਸ ਬੁੱਤ ਦੇ ਬਿਲਕੁਲ ਨੇੜੇ ਇੱਕ ਇੱਦਾਂ ਦੀ ਦੁਕਾਨ ਆ ਜਿੱਥੇ ਨੌਜਵਾਨ ਆ ਜਿਹੜਾ ਨਾ ਤਾਂ ਉਹ ਬੋਲ ਸਕਦਾ ਨਾ ਉਸ ਨੂੰ ਸੁਣਾਈ ਦਿੰਦਾ, ਤਾਂ ਕੰਮ ਉਹ ਸਾਰਾ ਕਰਦਾ। ਤਾਂ ਉਹਨਾਂ ਦੇ ਜਿਹੜੇ ਪਿਤਾ ਜੀ ਨੇ ਸਰਦਾਰ ਜਗਤਾਰ ਸਿੰਘ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਆਓ ਮਿਲਦੇ ਉਹਨਾਂ ਨੂੰ। ਹਾਂਜੀ, ਸਾਡੇ ਨਾਲ ਚਰਨ ਸਿੰਘ, ਉਹ ਨੌਜਵਾਨ ਜਿਹਦੀ ਅਸੀਂ ਗੱਲ ਕਰਦੇ ਹਾਂ ਕਿ ਭਾਵੇਂ ਸੁਣਦਾ ਨਹੀਂ ਹੈਗਾ ਤੇ ਬੋਲ ਵੀ ਨਹੀਂ ਸਕਦੇ ਹੈਗੇ, ਬੋਲ ਕੇ ਗੱਲ ਨਹੀਂ ਕਰ ਸਕਦੇ, ਤਾਂ ਕੰਮ ਆਪਣਾ ਜਿਹੜਾ ਕਿੱਤਾ ਉਹ ਸਾਰਾ ਕੰਮਕਾਰ ਕਰਦੇ ਨੇ। ਸਾਡੇ ਨਾਲ ਉਹਨਾਂ ਦੇ ਪਿਤਾ ਸਰਦਾਰ ਜਗਤਾਰ ਸਿੰਘ ਟੈਪੀ ਨਾਲ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਚਰਨ ਸਿੰਘ ਦੇ ਬਾਰੇ ਆ ਜਿੰਨੀ ਵੀ ਜਾਣਕਾਰੀ ਦੇ ਸਕਦੇ ਹੋ ਸਾਡੇ ਦੇਖਣ ਵਾਲਿਆਂ ਨੂੰ ਜ਼ਰੂਰ ਦਿਓ। ਕਿ ਬਚਪਨ ਤੋਂ ਹੀ ਇਹਨਾਂ ਨੂੰ ਸੁਣ ਨਹੀਂ ਸਕਦਾ ਜਾਂ ਬੋਲ ਨਹੀਂ ਸਕਦੇ, ਪਹਿਲਾਂ ਤੋਂ ਹੀ ਇੱਦਾਂ ਸੀ?
ਇਹ ਬਚਪਨ ਤੋਂ ਇਹ ਬੋਲ ਨਹੀਂ ਸਕਦਾ ਸੀ, ਨਾ ਇਹਨੂੰ ਸੁਣਦਾ ਸੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਪੜ੍ਹਾਈ ਕੀਤੀ ਆ ਕੋਈ? ਪੜ੍ਹਨ ਲਾਇਆ ਸੀ ਸਕੂਲ ਵਿੱਚ?
ਪੜ੍ਹਨ ਸਕੂਲ ਜਾਂਦੇ ਰਹੇ ਨੇ, ਪਹਿਲੇ ਪਿੰਡ ਜਾਂਦੇ ਰਹੇ ਨੇ ਢੈਬੀ, ਫਿਰ ਲਾਲਤੋਂ ਜਾਂਦੇ ਰਹੇ ਨੇ।
ਕਿੰਨੀ ਜਮਾਤਾਂ ਪੜ੍ਹੇ ਨੇ?
ਇਹ ਪੰਜ ਛੇ ਪੰਜ ਹੀ ਪੜ੍ਹੇ ਨੇ।
ਅੱਛਾ, ਉੱਥੇ ਲੜਤੋਂ ਪਿੰਡ ਇਹਨਾਂ ਨੂੰ ਪੜ੍ਹਾਉਣ ਲਈ ਅਲੱਗ ਤਰ੍ਹਾਂ ਦਾ ਸਕੂਲ ਆ ਜੀ ਕੋਈ?
ਹਾਂਜੀ, ਉਹ ਇਹਨਾਂ ਨੂੰ ਲਹਿਦਾ ਪੜ੍ਹਾਉਂਦੇ ਨੇ ਉਹ।
ਜਿਵੇਂ ਤੁਹਾਡਾ ਇਹ ਕਿੱਤਾ ਵਾ ਦਾਦਾ ਪੁਸ਼ਤੀ ਲੱਗਦਾ ਵੀ, ਮੈਨੂੰ ਲੱਗਦਾ ਪਹਿਲਾਂ ਤੁਹਾਡੇ ਪਿਤਾ ਜੀ ਵੀ ਸਰਦਾਰ ਭਜਨ ਸਿੰਘ ਤੁਹਾਡੇ ਨਾਲ ਹੋਇਆ ਕਰਦੇ ਸੀ, ਤਾਂ ਹੁਣ ਇਹ ਜਦੋਂ ਚਰਨ ਸਿੰਘ ਵੀ ਨਾਲ ਹੀ ਕਦੋਂ ਦਾ ਕੰਮ ਕਰਨ ਲੱਗ ਗਿਆ ਇਹ?
ਤਕਰੀਬਨ ਇਹਨੂੰ ਵੀ 8 ਸਾਲ ਹੋ ਹੀ ਗਏ ਸਾਡੇ ਨਾਲ ਹੀ ਕੰਮ ਕਰਦੇ ਨੇ।
ਠੀਕ ਹੈ ਜੀ। ਕਈ ਵਾਰੀ ਨਾ ਜਦੋਂ ਤੁਸੀਂ ਕਦੇ ਨਹੀਂ ਹੁੰਦੇ ਦੁਕਾਨ ਦੇ ਉੱਤੇ, ਅਸੀਂ ਦੇਖਦੇ ਹਾਂ ਅਕਸਰ ਇਹ ਇਕੱਲੇ ਵੀ ਕੰਮ ਕਰਦੇ ਹੁੰਦੇ ਨੇ। ਜਦੋਂ ਕੰਮ ਕਰਦੇ ਨੇ ਜਾਂ ਕੋਈ ਕਹੀ ਬਣਾਉਂਦੇ ਨੇ, ਦਾਤੀ ਨੂੰ ਦੰਦੇ ਕੱਢਦੇ ਆ ਜਾਂ ਦਾਤੀ ਨਵੀਂ ਬਣਾਉਂਦੇ ਆ ਜਾਂ ਖੁਰਪਾ ਬਣਾਉਂਦੇ ਨੇ, ਤਾਂ ਸਾਹਮਣੇ ਗਾਹਕ ਨੂੰ ਕਿਵੇਂ ਦੱਸਦੇ ਨੇ ਵੀ ਇੰਨੇ ਪੈਸੇ ਹੋ ਗਏ?
ਗਾਹਕ ਨੂੰ ਇਹ ਦੇਖ ਕੇ ਉਹਨੇ ਆਪਦੇ ਤੇ ਅੰਦਾਜ਼ੇ ਨਾਲ ਸ਼ਾਇਦ ਕੰਮ ਦੱਸ ਦੇਣਾ ਵੀ ਇੰਨੇ ਪੈਸੇ ਲੱਗਣੇ ਆ, ਮੋਬਾਇਲ 'ਤੇ ਪੈਸੇ ਬਣਾ ਕੇ ਦੇ ਦੇਣੇ ਆ ਸਮਾਨ ਦੇ।
ਹਾਂਜੀ। ਅੱਛਾ, ਮੋਬਾਇਲ ਚਲਾਉਂਦੇ ਨੇ, ਮੋਬਾਇਲ ਦੇ ਉੱਤੇ ਫਿਰ ਗੱਲ ਵੀ ਕਰਦੇ ਆ ਕਦੇ?
ਮੋਬਾਇਲ 'ਤੇ ਆਪਦੇ ਜੇ ਕਿਸੇ ਭੈਣ ਭਾਈ ਨਾਲ ਗੱਲ ਕਰ ਰਹੇ ਆ, ਫੋਨ ਆ ਗਿਆ, ਫੋਨ 'ਤੇ ਆਪਦੇ ਗੱਲਬਾਤ ਕਰ ਲੈਂਦੇ ਨੇ, ਭੈਣਾਂ ਨਾਲ ਗੱਲ ਕਰਦੇ ਆ।
ਅੱਛਾ, ਭੈਣ ਨਾਲ ਗੱਲ ਕਰ ਲੈਂਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਾਡਾ ਚਰਨ ਸਿੰਘ ਕੀ ਕਹਿੰਦਾ ਵਾ, ਹੈਂ।
ਹਾਂਜੀ
ਤੇ ਬਾਕੀ ਜਿਵੇਂ ਦੁਕਾਨ ਦੇ ਉੱਤੇ ਤੁਸੀਂ ਨਹੀਂ ਹੁੰਦੇ, ਤੁਹਾਡੀ ਗੈਰਹਾਜ਼ਰੀ ਵਿੱਚ ਸਾਰਾ ਕੰਮ ਕਰ ਲੈਂਦੇ ਆ ਪੂਰਾ ਐਨ?
ਹਾਂਜੀ, ਪੂਰਾ ਕੰਮ ਕਰਦੇ ਆ ਸਾਡੇ, ਦੁਕਾਨ ਸੰਭਾਲਦਾ ਆਪ।
ਤੁਹਾਡਾ ਵੈਸੇ ਕਿਹੜਾ ਕਿਹੜਾ ਕੰਮ ਕਰਦੇ ਹੋ ਤੁਸੀਂ, ਕਿਹੜਾ ਕਿਹੜਾ ਇਹ ਚਰਨ ਸਿੰਘ ਕਿਹੜਾ ਕਿਹੜਾ ਕੰਮ ਕਰਦਾ ਰਹਿੰਦਾ ਦੁਕਾਨ 'ਤੇ?
ਖੁਰਪੇ ਦਾ ਵੀ ਕਰਦਾ, ਕਹੀ ਦਾ ਵੀ, ਦਾਤੀ ਦਾ ਵੀ, ਆਪ ਹੀ ਕੰਮ ਕਰ ਰਹੇ ਨੇ,
ਜਿਵੇਂ ਕਹੀ ਆ, ਤੁਸੀਂ ਆਪ ਤਿਆਰ ਕਰਦੇ ਹੋ ਸਾਰੀ, ਇਹ ਕਰ ਲੈਂਦੇ ਆਪ ਹੀ?
ਆਪ ਤਿਆਰ ਕਰ ਲੈਂਦੇ ਨੇ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਕਿਤੋਂ ਇਹਨਾਂ ਨੂੰ ਡਾਕਟਰੀ ਇਲਾਜ ਬਾਰੇ ਕੋਈ ਇੱਦਾਂ ਨਹੀਂ ਜਾਣਕਾਰੀ ਲਈ ਕਿਤੇ ਵੀ ਹੋ ਸਕਦਾ ਵੀ ਬੋਲ ਸਕਦੇ ਹੋਣ, ਤੁਸੀਂ ਕਿਤੋਂ ਇਲਾਜ ਬਾਰੇ ਨਹੀਂ ਸੋਚਿਆ ਇਹਨਾਂ ਦੇ?
ਇਹਨਾਂ ਨੇ ਸੋਚਿਆ ਜੀ, ਗਏ ਆ ਡਾਕਟਰ ਦੇ, ਜਾਨਾਂ ਤੋਂ ਵੀ ਪੁੱਛਿਆ, ਉਹ ਕਹਿੰਦੇ ਨਹੀਂ ਬੋਲ ਨਹੀਂ ਸਕਦੇ।
ਨਹੀਂ, ਹੁਣ ਤਾਂ ਜਿਵੇਂ ਨਾ ਕਈ ਇੱਦਾਂ ਦੇ ਗੁਰਧਾਮ ਨੇ ਜਿੱਥੇ ਕਿਹਾ ਜਾਂਦਾ ਵਾ ਕਿ ਉੱਥੇ ਕੁੰਡ ਦੇ ਵਿੱਚੋਂ, ਅੰਮ੍ਰਿਤ ਕੁੰਡ ਵਿੱਚੋਂ ਚੂਲੀ ਛਕੋ ਤਾਂ ਬੱਚੇ ਬੋਲਣ ਲੱਗ ਜਾਂਦੇ ਨੇ। ਕਦੇ ਇੱਦਾਂ ਨਹੀਂ ਹੈਗਾ ਵੀ ਕਿਤੇ ਗੁਰਬਾਣੀ ਦਾ, ਗੁਰੂਆਂ ਦਾ ਜਿਹੜਾ ਉਹ ਚਰਨ ਛੋਹ ਪ੍ਰਾਪਤ ਧਰਤੀ ਆ, ਉੱਥੇ ਲੈ ਕੇ ਗਏ ਹੋਵੇ, ਉੱਥੇ ਇੱਦਾਂ ਦਾ ਕਦੇ ਚਮਤਕਾਰ ਹੋ ਜਾਵੇ, ਤੁਹਾਡਾ ਪੋਤਾ ਜਿਹੜਾ ਫੇਰ ਬੋਲਣ ਲੱਗ ਜੇ?
ਇਹ ਭਾਈ ਭਗਤ ਤੋਂ 8 ਕਿਲੋਮੀਟਰ 'ਤੇ ਸੀ ਗੁਰਦੁਆਰਾ ਦਰਬਾਰ ਸਾਹਿਬ, ਉੱਥੇ ਆਪਣੇ ਗੋਂਗਸਰ ਵੀ ਉੱਥੇ ਜਾਂਦੇ ਰਹੇ ਨੇ, ਪੰਜ ਪੰਜ ਵਾਰੀ ਅਸੀਂ ਜਾਂਦੇ ਰਹੇ ਨੇ।
ਹਾਂਜੀ, ਪਰ ਬੋਲਣ ਨਹੀਂ ਲੱਗੇ।
ਨਹੀਂ।
ਹਾਂ, ਮੈਂ ਸਾਰੇ ਹੀ ਜਿਹੜੇ ਸਾਥੀ ਸਾਡੇ ਦੇਖਣ ਵਾਲੇ ਆ ਉਹਨਾਂ ਨੂੰ ਦੱਸਦਾ, ਮੈਂ ਚਰਨ ਸਿੰਘ ਦੇ ਨਾਲ ਗੱਲ ਕਰੂੰਗਾ ਕੋਈ, ਦੇਖੋ ਮੇਰਾ ਜਵਾਬ ਦਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਹਾਂ ਦੇਖੋ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਜਵਾਬ ਦਿੱਤਾ। ਤਾਂ ਚਾਹ ਪੀਣੀ ਆ ਮੈਂ, ਉਹਨੂੰ ਸਾਰੇ ਨਾਲ ਸਮਝਾਇਆ ਵੀ ਮੈਂ ਚਾਹ ਪੀਣੀ ਆ, ਤਾਂ ਉਹ ਕਹਿੰਦਾ ਲੈ ਕੇ ਆਉਂਦੇ ਆ। ਤੇ ਜੇ ਉਹਨੂੰ ਕਹਿਣਾ ਵੀ ਅਸੀਂ ਨਾਲ ਚਾਹ ਦੇ ਕੁਝ ਖਾਣਾ ਵਾ, ਤੇ ਆਹ ਦੱਸਤਾ ਐਂ ਕਰਕੇ, ਤਾਂ ਉਹ ਖੁਸ਼ ਹੋ ਗਿਆ, ਉਹਨੂੰ ਪਤਾ ਲੱਗ ਗਿਆ ਵੀ ਇਹ ਟੋਸਟ ਮੰਗਦਾ ਨਾਲ। ਤਾਂ ਇੱਦਾਂ ਸਾਡਾ ਵੈਸੇ ਸਾਡੇ ਨਾਲ ਪਿਆਰ ਆ ਬਹੁਤ ਚਰਨ ਸਿੰਘ ਦਾ, ਅਤੇ ਪੂਰੀ ਜਾਣਕਾਰੀ ਕਰਦਾ। ਦੇਖੋ ਤੁਸੀਂ ਨਾ ਚੰਗੀ ਤਰ੍ਹਾਂ ਬੋਲ ਵੀ ਲੈਂਦੇ ਹੋ, ਪਰਮਾਤਮਾ ਨੇ ਤੁਰਨ ਨੂੰ ਲੱਤਾਂ ਵੀ ਵਧੀਆ ਦਿੱਤੀਆਂ, ਸਰੂਪ ਵੀ ਵਧੀਆ ਦਿੱਤਾ ਤੁਹਾਨੂੰ, ਅਤੇ ਪਰ ਆਪਦੀ ਜ਼ਿੰਦਗੀ ਆ ਜਿਹੜੀ ਨਸ਼ਿਆਂ ਦੇ ਰਾਹ ਕਈ ਨੌਜਵਾਨ ਸਾਡੇ ਪਾਈ ਬੈਠੇ ਨੇ, ਉਹ ਸਾਡੇ ਇਸ ਵੀਰ ਚਰਨ ਸਿੰਘ ਵੱਲ ਜ਼ਰੂਰ ਦੇਖ ਲੈਣ। ਅਤੇ ਨਾ ਸਾਡਾ ਵੀਰ ਬੋਲ ਸਕਦਾ ਨਾ ਸੁਣਾਈ ਦਿੰਦਾ। ਪਿਤਾ ਜਗਤਾਰ ਸਿੰਘ ਟੈਪੀ ਨਾਲ ਬੈਠੇ ਨੇ, ਬਕਾਇਦਾ ਸਾਰੀ ਜਾਣਕਾਰੀ ਦਿੱਤੀ ਆ ਕਿ ਸਾਰਾ ਕੰਮ ਕਰਦਾ ਆ। ਦੇਖੋ ਹੁਣ ਆਹ ਦਾਤੀ ਆ ਨਵੀਂ ਬਣਾਉਣ ਲੱਗਿਆ ਹੋਇਆ। ਦੇਖੋ ਉਦੋਂ ਪਹਿਲਾਂ ਜਦੋਂ ਆਪਾਂ ਆਏ ਸੀਗੇ ਉਸ ਸਮੇਂ ਆਹ ਕਹੀ ਆ ਜਿਹੜੀ, ਆਹ ਕਹੀ ਤਿਆਰ ਕੀਤੀ ਆ।
ਕਾਫੀ ਜਿਹੜੀ ਇਹਨਾਂ ਦੀ ਜਿਹੜੀ ਕਹੀ ਆ, ਢੈਪੀ ਵਾਲਿਆਂ ਦੀ ਦੁਕਾਨ ਜਿਹੜੀ ਮਸ਼ਹੂਰ ਵੀ ਆ ਕਾਫੀ 35-37 ਸਾਲਾਂ ਤੋਂ ਇੱਥੇ ਰਤਨ ਜੋਧਾਂ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ 'ਤੇ ਇਹਨਾਂ ਦੀ ਦੁਕਾਨ ਆ, ਕਾਫੀ ਪੁਰਾਣੀ ਆ। ਪਹਿਲਾਂ ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਉੱਪਰ ਬਾਈ ਭਜਨ ਸਿੰਘ ਮਿਸਤਰੀ ਨੇ ਜਿਹੜੇ, ਉਹਨਾਂ ਦੀ ਵੀ ਤਸਵੀਰ ਜਿਹੜੀ ਲੱਗੀ ਹੋਈ ਆ। ਇਸ ਭਾਵੇਂ ਅੱਜ ਉਹ ਉਸ ਦੁਨੀਆ ਵਿੱਚ ਨਹੀਂ ਰਹੇ, ਪਰ ਉਹਨਾਂ ਦੀਆਂ ਯਾਦਾਂ ਢੈਪੀ ਪਿੰਡ ਦੇ ਵਿੱਚ ਜਿੰਨੇ ਵੀ ਲੋਕ ਇੱਥੇ ਕੰਮ ਕਰਾਉਣ ਆਉਂਦੇ ਨੇ ਤਕਰੀਬਨ ਸਾਰੇ ਹੀ ਜਾਣਦੇ ਨੇ। ਅਤੇ ਪਰ ਅੱਜ ਉਹ ਦਾਦੇ ਦੀ ਜਿਹੜੀ ਦੁਕਾਨ ਆ ਉਹਨੂੰ ਸਾਂਭ ਰਿਹਾ, ਭਾਵੇਂ ਬੋਲ ਨਹੀਂ ਸਕਦਾ ਪਰ ਬੈਠਾ ਕੰਮ ਕਰਦਾ, ਮਿਹਨਤ ਮਜ਼ਦੂਰੀ ਕਰਦਾ। ਜਿੰਨੇ ਵੀ ਇੱਥੇ ਲੋਕ ਆਉਂਦੇ ਨੇ ਉਹ ਚਰਨ ਨੂੰ ਬਹੁਤ ਪਿਆਰ ਕਰਦੇ ਆ। ਨਾਲ ਦੀਆਂ ਦੁਕਾਨਾਂ ਵਾਲੇ ਨੇ, ਜਿਵੇਂ ਸਾਹਮਣੇ ਵੀ ਸਾਡੇ ਗੁਰਮਤਿ ਚੈਰੀਟੇਬਲ ਲੈਬੋਰਟਰੀ ਆ, ਉਹ ਵੀ ਬਹੁਤ ਪਿਆਰ ਕਰਦੇ ਨੇ। ਨਾਲ ਸਾਡੇ ਗਿੱਲ ਟੈਂਟ ਵਾਲੇ ਨੇ, ਤਾਂ ਇੱਧਰਲੇ ਪਾਨੇ ਵੀ ਸਾਡੇ ਇਲੈਕਟ੍ਰੀਸ਼ਨ ਦੀ ਦੁਕਾਨ ਆ, ਉਹ ਵੀ ਬਹੁਤ ਪਿਆਰ ਕਰਦੇ। ਤਕਰੀਬਨ ਜਿੰਨੀਆਂ ਵੀ ਨੇੜੇ ਤੇੜੇ ਦੁਕਾਨਾਂ ਨੇ, ਜਦੋਂ ਵੀ ਉਹ ਕੋਈ ਚਾਹ ਲੈ ਕੇ ਆਉਂਦੇ ਆ ਜਾਂ ਖਾਣ ਨੂੰ ਲੈ ਕੇ ਆਉਂਦੇ ਆ, ਤਾਂ ਚਰਨ ਉਹਨਾਂ ਦੇ ਵਿਚਾਲੇ ਬੈਠਾ ਹੋਊਗਾ। ਦੇਖ ਲਓ ਤੁਸੀਂ। ਅਤੇ ਕੁਛ ਕਹਿਣਾ ਚਾਹੁੰਦੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਤਾਂ ਕਹਿੰਦਾ। ਬਾਕੀ ਜੇ ਆਪਾਂ ਉਹਨੂੰ ਕਹਿ ਦਈਏ ਵੀ ਇੱਥੇ ਧਰਤੀ 'ਤੇ ਲਿਖ ਕੇ ਅੱਖਰ ਦੱਸ ਦਈਏ, ਤਾਂ ਉਹ ਜ਼ਰੂਰ ਉਹਨੂੰ ਦੇਖ ਲੈਂਦੇ ਆ ਵੀ ਆਹ ਅੱਖਰ ਲਿਖਿਆ ਵਾ। ਜਿਵੇਂ ਹੁਣ ਹਾਂ ਠੀਕ ਆ, ਜਦੋਂ ਉਹਨੂੰ ਪੁੱਛਦੇ ਆ ਵੀ ਮੇਰੀ ਦਾੜ੍ਹੀ ਆ ਜਿਹੜੀ ਪ੍ਰਕਾਸ਼ ਕੀਤੀ ਆ, ਠੀਕ ਆ, ਖੁਸ਼ ਹੋ ਜਾਂਦਾ ਵੀ ਬਹੁਤ ਵਧੀਆ, ਕਿਉਂਕਿ ਗੁਰਬਾਣੀ ਦੇ ਨਾਲ ਵੀ ਜੁੜਿਆ ਹੋਇਆ, ਖੁਦ ਵੀ ਅੰਮ੍ਰਿਤਧਾਰੀ ਸਿੰਘ ਆ ਅਤੇ ਬਾਕੀ ਪੂਰਾ ਪਰਿਵਾਰ ਹੀ ਗੁਰਬਾਣੀ ਦੇ ਨਾਲ ਜੁੜਿਆ ਹੋਇਆ ਵਾ। ਅਤੇ ਘਰ ਦੇ ਵਿੱਚ ਜਿੱਦਾਂ ਦਾ ਮਾਹੌਲ ਹੁੰਦਾ ਬੱਚਿਆਂ ਦੇ ਉੱਤੇ ਉੱਦਾਂ ਦਾ ਅਸਰ ਹੋਣਾ ਸੁਭਾਵਿਕ ਆ। ਤਾਂ ਅਸੀਂ ਕੁਝ ਦਿਨ ਪਹਿਲਾਂ ਵੀ ਲਗਾਤਾਰ ਲੱਗਦਾ 6 ਮਹੀਨੇ ਪਹਿਲਾਂ ਅਸੀਂ ਵੀਡੀਓ ਕੱਢੀ ਸੀ, ਪਰ ਸਾਨੂੰ ਫੋਨ ਕਾਲ ਬਹੁਤ ਆਏ ਨੇ ਕਿ ਤੁਸੀਂ ਨਾ ਬਕਾਇਦਾ ਫੇਰ ਇੱਕ ਵਾਰੀ ਸਾਨੂੰ ਵੀਡੀਓ ਥੋੜ੍ਹੀ ਜਿਹੀ ਵਧੀਆ ਤਰੀਕੇ ਨਾਲ ਬਣਾ ਕੇ ਦਿਓ। ਅਸੀਂ ਉਦੋਂ ਥੋੜ੍ਹੀ ਜਿਹੀ ਭੱਜ ਨੱਠ ਦੇ ਵਿੱਚ ਸੀਗੇ, ਵੀਡੀਓ ਬਣਾ ਕੇ ਪਾਈ ਸੀ, ਪਰ ਹੁਣ ਅਸੀਂ ਇਹਨਾਂ ਦੀ ਜਿਹੜੀ ਪੂਰੀ ਜਾਣਕਾਰੀ ਸਾਂਝੀ ਕੀਤੀ ਆ ਕਿ ਆਹ ਕਹੀ ਇਹਨਾਂ ਨੇ ਖੁਦ ਤਿਆਰ ਕੀਤੀ ਆ। ਤਾਂ ਖੁਰਪਾ, ਆਹ ਖੁਰਪਾ ਇਹ ਵੀ ਚਰਨ ਦੇ ਹੱਥੀਂ ਬਣਿਆ ਹੋਇਆ ਵਾ। ਦੇਖੋ ਪੂਰਾ ਮਸ਼ਹੂਰ ਆ ਦੁਕਾਨ। ਤਾਂ ਹੁਣ ਦਾਤੀਆਂ ਨਵੀਆਂ ਬਣਾਉਣ ਲੱਗੇ ਹੋਏ ਨੇ, ਠੀਕ ਆ। ਕਿਸਾਨਾਂ ਭਰਾਵਾਂ ਦੀ ਜਿਹੜੀ ਇਸ ਬਾਜ਼ਾਰ ਦੇ ਵਿੱਚ ਜੇ ਦੁਕਾਨ ਆ, ਪਹਿਲੀ ਪਸੰਦ ਦੀ ਦੁਕਾਨ ਆ, ਉਹ ਬਹੁਤ ਜ਼ਿਆਦਾ ਇੱਥੋਂ ਨੇੜਲੇ ਜਿਹੜੇ ਪਿੰਡ ਨੇ, ਘੱਟ ਤੋਂ ਘੱਟ 30-40 ਪਿੰਡ ਬਾਈ ਜਗਤਾਰ ਸਿੰਘ ਪੈ ਜਾਂਦੇ ਹੋਣਗੇ ਨਾ ਜਿਹੜੇ
ਪੈਂਦੇ ਆ ਜਾਂ 35-40 ਪਿੰਡ ਪੈਂਦੇ ਨੇ।
35-40 ਪਿੰਡਾਂ ਦੇ ਜਿਹੜੇ ਕਿਸਾਨ ਨੇ, ਉਹ ਜਿੰਨਾ ਵੀ ਸਮਾਨ ਉਹਨਾਂ ਨੂੰ ਖੇਤੀ ਦੇ ਬਾਰੇ ਚਾਹੀਦਾ, ਜਿਵੇਂ ਬਾਹਰ ਆਪਾਂ ਸਾਰੇ ਦਿਖਾ ਦਿਆਂਗੇ ਦਾਤੀਆਂ, ਪੱਠੇ ਵੱਢਣ ਵਾਲੀਆਂ, ਬਾਕੀ ਹੋਰ ਵੀ ਕਾਫੀ ਜਿਹੜਾ ਵੀ ਜਿੰਨਾ ਵੀ ਕਿਸਾਨਾਂ ਦੇ ਨਿੱਤ ਵਰਤੋਂ ਵਿੱਚ ਵਾਲਾ ਸਮਾਨ ਆ, ਉਹ ਸਾਰਾ ਹੀ ਇਹਨਾਂ ਕੋਲੇ ਤਿਆਰ ਹੁੰਦਾ। ਤਾਂ ਜ਼ਰੂਰ ਤੁਸੀਂ ਇੱਕ ਵਾਰੀ ਨਾਲੇ ਤਾਂ ਬਾਈ ਚਰਨ ਸਿੰਘ ਨੂੰ ਮਿਲੋ ਇੱਥੇ, ਤੁਹਾਨੂੰ ਫੇਰ ਪਤਾ ਲੱਗੂ ਵੀ ਦੇਖੋ ਕਿੰਨੀ ਮਿਹਨਤ ਕਰਦਾ ਵਾ। ਹੌਸਲਾ ਬੁਲੰਦ ਕਰਨਾ ਤਾਂ ਸਾਡਾ ਫਰਜ਼ ਬਣਦਾ। ਜਦੋਂ ਕੋਈ Punjab ਦੀ ਧਰਤੀ 'ਤੇ ਰਹਿ ਕੇ ਕੰਮ ਕਰਦਾ ਵਾ, ਤਾਂ ਜ਼ਰੂਰ ਸਾਡਾ ਵੀ ਫਰਜ਼ ਬਣਦਾ। ਦੇਖੋ, ਭਾਵੇਂ 35-37 ਸਾਲ ਪੁਰਾਣੀ ਦੁਕਾਨ ਆ, ਮਸ਼ਹੂਰ ਆ, ਪਰ ਚਰਨ ਸਿੰਘ ਵੀ ਇਸ ਆਸ ਦੇ ਨਾਲ ਬੈਠਾ ਵੀ ਮੈਂ ਕੁਦਰਤੀ ਤੌਰ 'ਤੇ ਭਾਵੇਂ ਬੋਲ ਨਹੀਂ ਸਕਦਾ, ਭਾਵੇਂ ਮੈਨੂੰ ਲੋਕ ਗੱਲ ਕੀ ਕਰਦੇ ਆਪਸ ਵਿੱਚ ਹੀ ਪਤਾ ਨਹੀਂ ਲੱਗਦਾ ਵੀ ਉਹ ਕੀ ਬੋਲਦੇ ਨੇ, ਪਰ ਉਹਨਾਂ ਦੇ ਮੂੰਹ ਜਿਹੜਾ ਹਿੱਲਦੇ ਦੇ ਨਾਲ ਹੀ ਉਹ ਜ਼ਰੂਰ ਅੰਦਾਜ਼ਾ ਲਾ ਲੈਂਦੇ ਨੇ ਕਿ ਫਲਾਨਾ ਬੰਦਾ ਆਹ ਗੱਲ ਕਹਿ ਰਿਹਾ। ਜੇ ਕਿਤੇ ਚੁਗਲੀਆਂ ਚਾਗਲੀਆਂ ਵੀ ਚੱਲਦੀਆਂ ਹੋਣ ਤਾਂ ਵੀ ਚਰਨ ਨੂੰ ਪਤਾ ਲੱਗ ਜਾਂਦਾ ਵਾ ਵੀ ਇਹ ਕਿਹਦੀ ਗੱਲ ਕਰ ਰਹੇ ਨੇ। ਇਹ ਜਿਹੜੀ ਕਲਾ ਵਾ ਪਰਮਾਤਮਾ ਦੀ ਬਖਸ਼ੀ ਹੋਈ ਆ, ਅਤੇ ਜ਼ਰੂਰ ਸਾਡਾ ਫਰਜ਼ ਬਣਦਾ ਕਿ ਚਰਨ ਸਿੰਘ ਦੇ ਜਿਹੜੇ ਬਣਾਏ ਹੋਏ ਇਹ ਸਮਾਨ ਆ ਉਹ ਜ਼ਰੂਰ ਖਰੀਦਣ ਲਈ ਆਪਾਂ ਹੋਰ ਵੀ ਵੱਡੇ ਸ਼ਹਿਰਾਂ ਤੋਂ ਜਾਂਦੇ ਹਾਂ, ਤਾਂ ਜ਼ਰੂਰ ਸਾਨੂੰ ਇਹਨਾਂ ਤੋਂ ਸਾਰਾ ਸਮਾਨ ਖਰੀਦ ਲੈਣਾ ਚਾਹੀਦਾ ਵਾ, ਤਾਂ ਜੋ ਸਾਡੇ ਵੀਰ ਚਰਨ ਸਿੰਘ ਦਾ ਹੌਸਲਾ ਬੁਲੰਦ ਹੋ ਸਕੇ। ਜ਼ਰੂਰ ਇੱਕ ਵਾਰੀ ਦਰਸ਼ਨ ਦਿਓ। ਤੁਹਾਨੂੰ ਜਿਹੜਾ ਐਡਰੈਸ ਆ ਉਹ ਬਾਈ ਜਗਤਾਰ ਸਿੰਘ ਢੈਪੀ ਨੇ ਦੁਬਾਰਾ ਫੇਰ ਦੱਸ ਦੇਣਗੇ। ਬਾਈ ਜੀ, ਸਾਡੇ ਦੇਖਣ ਵਾਲਿਆਂ ਨੂੰ ਦੁਕਾਨ ਦਾ ਪੂਰਾ ਐਡਰੈਸ ਦੱਸ ਦਿਓ, ਇਹ ਦੁਕਾਨ ਹੈ ਕਿੱਥੇ ਆ?
ਇਹ ਪਿੰਡ ਢੈਪੀ, ਢੈਪੀ ਵਾਲੇ ਸਰਦਾਰ ਭਜਨ ਸਿੰਘ ਜੀ। ਨਾਂ 'ਤੇ ਰਤਨਾ ਤੇ ਜੋਧਾਂ।
ਨਹੀਂ, ਪਿੰਡ ਢੈਪੀ ਆ, ਇਸ ਟਾਈਮ ਕਿੱਥੇ? ਹਾਂ, ਅੱਛਾ ਜੀ, ਤੇ ਨੇੜੇ?
ਨੇੜੇ ਆਪਣੇ ਸ਼ਹੀਦ ਭਗਤ ਸਿੰਘ ਦਾ ਬੁੱਤ ਹੈ ਜੀ।
ਠੀਕ ਹੈ ਜੀ। ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
9876322698।
ਹਾਂ, 98763
26 8।
26898। ਆ ਸਕਰੀਨ ਦੇ ਥੱਲੇ ਨੰਬਰ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਜ਼ਰੂਰ ਇੱਕ ਵਾਰੀ ਕਾਲ ਕਰਕੇ ਬਾਈ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਜ਼ਰੂਰ ਇੱਕ ਵਾਰੀ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਸਮਾਨ ਤਿਆਰ ਕਰਾਉਣਾ, ਜ਼ਰੂਰ ਇਹਨਾਂ ਕੋਲੇ ਦਰਸ਼ਨ ਦਿਓ, ਤਾਂ ਜੋ ਇਹਨਾਂ ਦਾ ਜਿਹੜਾ ਰੁਜ਼ਗਾਰ ਆ ਹੋਰ ਵੱਧ ਸਕੇ, ਤਾਂ ਹੌਸਲਾ ਬੁਲੰਦ ਚਰਨ ਸਿੰਘ ਦਾ ਹੋ ਸਕੇ। ਮੈਂ ਐਡਰੈਸ ਤੁਹਾਨੂੰ ਦੁਬਾਰਾ ਤੋਂ ਫੇਰ ਜਾਣਕਾਰੀ ਦਵਾ ਦਿੰਦਾ। ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਦੇ ਉੱਪਰ ਸਥਿਤ ਹੈ ਰਤਨ ਜੋਧਾਂ ਬਾਜ਼ਾਰ। ਸ਼ਹੀਦ ਭਗਤ ਸਿੰਘ ਜੀ ਦਾ ਸੁੰਦਰ ਸਰੂਪ ਲੱਗਿਆ ਹੋਇਆ, ਇੱਕ ਬਹੁਤ ਹੀ ਵਧੀਆ ਯਾਦਗਾਰ ਬਣੀ ਹੋਈ ਆ ਰਤਨ ਪਿੰਡ ਦੇ ਵਿੱਚ। ਰਤਨ ਉਹ ਯਾਦਗਾਰ ਦੇ ਬਿਲਕੁਲ ਨੇੜੇ ਢੈਪੀ ਵਾਲਿਆਂ ਦੀ ਜਿਹੜੀ ਇਹ 35-37 ਸਾਲ ਪੁਰਾਣੀ ਦੁਕਾਨ ਆ, ਉੱਥੇ ਆ ਕੇ ਤੁਸੀਂ ਇਹਨਾਂ ਤੋਂ ਕਿਸੇ ਪ੍ਰਕਾਰ ਦਾ ਵੀ ਜੋ ਵੀ ਕੰਮ ਕਰਵਾਉਣਾ ਕਰਵਾ ਸਕਦੇ ਹੋ। ਇੱਥੇ ਹੀ ਆਪਣੀ ਗੱਲ ਸਮਾਪਤ ਕਰੂੰਗਾ ਜੀ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।